ਭੱਜ ਗਿਆ ਜੀ ਉਹ ਤਾਂ।
ਕੌਣ?
ਸੈਕਟਰੀ ਤਾਂ ਉਹ ਮਾਰਕੀਟ ਕਮੇਟੀ ਵਾਲਾ ਜੀ, ਤੇ ਉਹ ਦੂਜਾ ਵੀ ਜਾ ਵੜਿਆ ਜੀ ਉਹ।
ਉਹ ਭੱਜ ਗਏ ਆ ਪ੍ਰਧਾਨ ਜੀ।
ਮਾਰਕੀਟ ਕਮੇਟੀ ਵਾਲਾ ਵੀ ਭੱਜ ਗਿਆ।
ਹਾਂਜੀ।
ਹਾਂਜੀ, ਕੋਈ ਨਹੀਂ ਚਾਹਾਂ।
ਆਇਓ ਜੀ ਮਾੜਾ ਜਿਹਾ, ਮਾਰਕੀਟ ਕਮੇਟੀ ਵਾਲੇ ਵੀਰ ਕਿੱਥੇ ਨੇ? ਆ ਹੁਣ ਤੁਸੀਂ ਬੜੀਆਂ ਵੱਡੀਆਂ ਗੱਲਾਂ ਕਰਦੇ ਸੀ ਬਾਹਰ। ਆਹ ਕੀ ਹੈ ਇਹਦਾ 15.5 ਮੋਇਸਚਰ ਹੈ ਤੇ ਤੁਸੀਂ ਇਹਨੂੰ ਮਤਲਬ ਕਿੰਨੇ ਨੂੰ 2250 ਨੂੰ ਵੇਚਤਾ, 2260 ਰੁਪਏ ਵੇਚੀ ਬੈਠੇ ਹੋ ਯਾਰ।
2260।
ਇਹਦੀ ਲੋੜ ਮੰਨੀ ਸਮਝੀ ਵੀ ਇਹ ਕਿਸਾਨ ਦੀ ਮਦਦ ਨਹੀਂ ਕਰਨੀ ਸੀ ਤੁਸੀਂ। ਤੁਸੀਂ ਇਹ ਕਹਿ ਰਹੇ ਹੋ ਕਿ ਉਹਨੂੰ ਤਾਂ ਮੈਂ ਕਹਿਤਾ ਸੀਗਾ ਕਿ ਵੀ ਯਾਰ ਤੇਰੀ ਜੇ ਰੁਕ ਗਿਆ ਕੋਈ ਗੱਲ ਨਹੀਂ, ਰੁਕ ਜਾ ਇੱਕ ਰਾਤ ਆ। ਇਹਨੂੰ ਕਿਉਂ ਨਾ ਕਿਹਾ ਯਾਰ? ਆਪਾਂ ਇਹਨੂੰ ਵੀ ਕਹਿ ਦਿੰਦੇ। ਦਿਨ ਦਿਨ ਦੇ ਵਿੱਚ ਫਰਕ ਪੈ ਗਿਆ ਆ। ਹੁਣੇ ਆ ਰਿਹਾ 15 6 ਜਾਂ 15.5।
ਪੰਜ।
ਯਾਰ ਇੰਨਾ ਦਾ ਫਰਕ ਪੈ ਹੀ ਨਹੀਂ ਨਾ ਸਕਦਾ 12 ਘੰਟਿਆਂ 'ਚ, 10 ਘੰਟਿਆਂ 'ਚ। ਸਰਦਾਰੋ ਪਲੀਜ਼ ਯਾਰ, ਆਪਾਂ ਗੁਰੂ ਨਾਨਕ ਦੀ ਨਗਰੀ 'ਚ ਬਸ ਆਪਾਂ ਸਿੱਖ ਜਮਾਤ 'ਚੋਂ ਆ, ਆਪਾਂ ਗੁਰੂ ਦੇ ਸਿੱਖ ਆ। ਆਹ ਕੰਮ ਕਰ ਰਹੇ ਹੋ ਆਪਾਂ।
ਸਾਨੂੰ ਬਾਰਦਾਨਾ ਨਹੀਂ ਜੇ ਮਿਲ ਰਿਹਾ, ਮਿਲ ਰਿਹਾ ਤਾਂ ਕੋਈ ਨਹੀਂ ਭਰ ਦੇਣੇ ਜੀ।
ਮੈਂ ਕਹਿੰਦਾ ਬਾਹਰ ਤੁਸੀਂ ਸਾਨੂੰ ਕਹੋ ਨਾ, ਤੁਸੀਂ ਇਹ ਗੱਲ ਦੱਸੋ ਵੀ ਆਹ ਗੱਲ ਹੋ ਰਹੀ ਹੈ ਸਾਡੇ ਨਾਲ।
ਕੀ ਪਰੇਸ਼ਾਨੀ ਆ ਰਹੀਆਂ ਸਰ?
ਬਾਰਦਾਨਾ ਨਹੀਂ ਸੀ ਮਿਲਦਾ, ਕੋਈ ਨਹੀਂ ਭਰਵਾ ਦੇਣੇ।
ਬੇਨਤੀ ਹੈ, ਨਹੀਂ ਤੇ ਇਹਦਾ ਤਾਂ ਤੁਸੀਂ ਮਤਲਬ 2250 ਨੂੰ ਵੇਚੀ ਬੈਠੇ ਹੋ। ਆਹ ਤਾਂ 2250 ਨੂੰ ਵੇਚੀ ਬੈਠੇ ਹੋ ਤੁਸੀਂ। ਇਸ ਇੰਨੇ ਮਾਲ ਦੇ ਮਗਰ ਕਿੰਨਾ ਨੁਕਸਾਨ ਹੋ ਗਿਆ ਕਿਸਾਨ ਦਾ, ਸੋਚੋ ਤਾਂ।
ਡੱਲੇਵਾਲ ਜੀ, ਵੈਸੇ ਰੇਟ ਕੀ ਹੈ ਸਰਕਾਰੀ ਰੇਟ?
ਦੇਖੋ, ਵੈਸੇ ਰੇਟ ਆ ਜਿਹੜਾ ਐਕਚੁਅਲੀ ਉਹ ਆ 2399 ਰੁਪਏ। 2399 ਰੁਪਏ ਮੋਇਸਚਰ ਵਾਸਤੇ ਇਹਦੇ ਵਿੱਚ 17 ਮੋਇਸਚਰ ਚਾਹੀਦਾ ਹੈ, ਜਿਹੜਾ ਕਿ ਅੱਜ 15.5 ਹੈ। 1.5 ਕਿਲੋ ਆ ਇਸ ਝੋਨੇ ਦੇ ਵਿੱਚ ਪਹਿਲਾਂ ਹੀ ਮੋਇਸਚਰ ਘਟਣ ਕਰਕੇ ਵੱਧ ਤੁਲ ਜਾਣਾ ਜ਼ਿਮੀਂਦਾਰ ਦਾ। 1.5 ਕਿਲੋ ਕੁਇੰਟਲ ਮਗਰ ਕਿਸਾਨ ਨੂੰ ਪਹਿਲੇ ਰਗੜਾ ਵੱਜ ਜਾਣਾ। ਇਹ ਗੱਲ ਸਾਨੂੰ ਕਹੀ ਜਾ ਰਹੀ ਸੀਗੀ ਕਿ ਨਾ ਤਾਂ ਖਰੀਦ ਏਜੰਸੀ ਬਾਹਰ ਨਿਕਲਦੀ ਹੈ, ਨਾ ਮਾਰਕੀਟ ਕਮੇਟੀ ਦਾ ਕੋਈ ਮੁਲਾਜ਼ਮ ਬਾਹਰ ਨਿਕਲਦਾ ਹੈ ਤੇ ਨਾ ਹੀ ਕੋਈ ਆੜ੍ਹਤੀਆ ਉਹਨਾਂ ਨੂੰ ਸੱਦਦਾ ਹੈ। ਸ਼ਰੇਆਮ ਕਿਸਾਨ ਦੀ ਲੁੱਟ ਕਰਵਾਈ ਜਾ ਰਹੀ ਹੈ। ਅਸੀਂ ਇਹਦੇ ਤੇ ਭਾਵੇਂ ਸਾਨੂੰ ਕਿੱਡੀ ਵੀ ਲੜਾਈ ਲੜਨੀ ਪਵੇ ਤੇ ਅਸੀਂ ਐਕਸ਼ਨ ਲਵਾਂਗੇ। ਸਾਡੇ ਕਿਸਾਨਾਂ ਨੂੰ ਲੁਟਾਇਆ ਜਾ ਰਿਹਾ ਹੈ, ਸੋ ਅਸੀਂ ਜ਼ਰੂਰ ਮਤਲਬ ਇਹ ਤੇ ਐਕਸ਼ਨ ਲਵਾਂਗੇ।